ਇੱਕ ਮਹੀਨੇ ਤੋਂ ਲਗਭਗ ਜ਼ਿਆਦਾ ਹੀ ਟਾਈਮ ਹੋ ਚੁੱਕਿਆ। ਡਾਕਟਰ ਮਨਦੀਪ ਘੰਗੂਰਾ ਜਿਹੜੇ ਆਰਡਰ ਸੀ, ਉਹ ਆਰਜੀ ਤੌਰ ਤੇ ਸੀਗੇ ਤੇ ਜਿਹੜੀਆਂ ਉਹਦੇ ਵੱਲੋਂ ਸਾਨੂੰ ਬੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਮੈਂ ਇੱਥੇ ਐਸਐਮਓ ਲੱਗ ਜੂ, ਮੈਂ ਐਂ ਹੋ ਜੂ। ਤੇ ਜਿਹਦੇ ਵਿੱਚ ਸੰਘਰਸ਼ ਕਮੇਟੀ ਦੀ ਅੱਜ ਜਿਹੜੀ ਹੰਗਾਮੀ ਮੀਟਿੰਗ ਕੀਤੀ ਗਈ ਸੀ, ਜਿਸ ਵਿੱਚ ਮਤਾ ਪਾਸ ਕੀਤਾ ਗਿਆ ਸੀਗਾ ਵੀ ਲੋਕਲ ਐਮਐਲਏ ਸਾਹਿਬ ਤੇ ਆਪਣੇ ਮਾਨਯੋਗ ਸਿਵਲ ਸਰਜਨ ਸਾਹਿਬ ਨੂੰ ਮੰਗ ਪੱਤਰ ਦਿੱਤੇ ਗਏ ਆ ਔਰ ਉਹਨਾਂ ਨੂੰ ਅਸੀਂ ਅੱਜ ਇਸ ਗੱਲੋਂ ਸੁਚੇਤ ਕੀਤਾ ਹੈਗਾ ਵੀ ਅਸੀਂ ਤੁਹਾਨੂੰ ਮੰਗ ਪੱਤਰ, ਯਾਦ ਪੱਤਰ ਬਹੁਤ ਦੇ ਚੁੱਕੇ, ਪਰ ਉਹ 'ਤੇ ਕਾਰਵਾਈ ਕੋਈ ਨਹੀਂ, ਕਿਉਂਕਿ ਮਨਦੀਪ ਕੌਰ ਘੰਗੂਰਾ ਦੀ ਜਿਹੜੀ ਫਾਈਲ ਆ ਉੱਥੇ ਉਵੇਂ ਦੀ ਉਵੇਂ ਪਈ ਆ, ਜਿਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਹੀ ਉਹਦੇ ਪ੍ਰਬੰਧਕੀ ਆਰਡਰ ਹੋਏ ਆ। ਅਸੀਂ ਪੰਜਾਬ ਗੌਰਮੈਂਟ ਨੂੰ ਪ੍ਰੈਸ ਦੇ ਜ਼ਰੀਏ ਲੋਕਲ ਐਮਐਲਏ ਨੂੰ ਔਰ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਨੂੰ ਅਗਾਹ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਮੈਡਮ ਦੇ ਜਿਹੜੇ ਆਰਡਰ ਹੈਗੇ ਆ ਜਲਦੀ ਤੋਂ ਜਲਦੀ ਪ੍ਰਬੰਧਕੀ ਕੀਤੇ ਜਾਣ, ਤਾਂ ਕਿ ਜਿਹੜਾ ਬਾਕੀ ਡਿਪਾਰਟਮੈਂਟ ਆਪਦਾ ਕੰਮ ਤੌਰ ਤਰੀਕੇ ਨਾਲ ਕਰ ਸਕੇ। ਔਰ ਨਾਲ ਹੀ ਅਸੀਂ ਇਹਨਾਂ ਨੂੰ ਅੱਜ ਯਾਦ ਪੱਤਰ ਦੇ ਵਿੱਚ ਇੱਕ ਦੱਸਿਆ ਗਿਆ ਹੈਗਾ ਵੀ ਜੇ ਐਤਵਾਰ ਤੱਕ ਇਹਦੇ ਪ੍ਰਬੰਧਕੀ ਆਰਡਰ ਨਾ ਕੀਤੇ ਗਏ ਤੇ ਆਉਣ ਵਾਲੇ ਨੈਕਸਟ ਵੀਕ ਦੇ ਜਿਹੜਾ ਮੰਡੇ ਹੈਗਾ 22 ਤਰੀਕ ਨੂੰ ਸਾਡਾ ਸਿਵਲ ਹਸਪੀਟਲ ਦਫ਼ਤਰ ਸਿਵਲ ਸਰਜਨ ਜਿਹੜਾ ਆਪਦਾ ਕੰਮ ਸਵੇਰੇ ਠੱਪ ਕਰੂਗਾ, ਜਿਹਦੀ ਟੋਟਲ ਜ਼ਿੰਮੇਵਾਰੀ ਪ੍ਰਸ਼ਾਸਨ ਦੀ, ਪੰਜਾਬ ਗੌਰਮੈਂਟ ਦੀ ਤੇ ਉੱਚ ਅਧਿਕਾਰੀਆਂ ਦੀ ਹੋਵੇਗੀ।